ਪਨੀਰ ਲਬਾਲਬ ਭੁਰਜੀ ਵਾਸਤੇ ਬੱਚਿਆਂ ਦੀ ਅੱਜ ਫਰਮਾਇਸ਼ ਆਈ ਸੀ ਤੇ ਉਸੇ ਫਰਮਾਇਸ਼ ਨੂੰ ਪੂਰਾ ਕਰਦੇ ਹੋਏ ਅੱਜ ਪਨੀਰ ਲਬਾਲਬ ਭੁਰਜੀ ਬਣਾ ਰਹੇ ਹਾਂ। ਤੁਸੀਂ ਦੇਖੋਗੇ ਕਿ ਇਹ ਭੁਰਜੀ ਹੈ ਜਿਹੜੀ ਨਾ ਤਾਂ ਜ਼ਿਆਦਾ ਗਾੜ੍ਹੀ ਹੁੰਦੀ ਹੈ ਤੇ ਨਾ ਹੀ ਜ਼ਿਆਦਾ ਰਸੀਲੀ ਹੁੰਦੀ ਹੈ। ਇਹ ਛਿੰਨੀ ਭਿੰਨੀ ਜਿਹੀ ਪਨੀਰ ਦੀ ਭੁਰਜੀ ਹੁੰਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦੀ ਹੈ। ਦੁੱਧ ਵੀ ਪਾਇਆ ਜਾਂਦਾ ਇਹਦੇ ਵਿੱਚ ਤੇ ਕੁਝ ਲੋਕ ਖੋਇਆ ਪਾਉਂਦੇ ਨੇ, ਪਰ ਇੱਥੇ ਮੈਂ ਦੁੱਧ ਦਾ ਉਪਯੋਗ ਕਰੂੰਗਾ, ਖੋਇਆ ਮੇਰੇ ਕੋਲ ਇਸ ਟਾਈਮ ਹੈ ਨਹੀਂ ਹੈ। ਸਤਿ ਸ੍ਰੀ ਅਕਾਲ ਜੀ, PUNJABIYA DA TADKA YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਹਾਂ ਪਨੀਰ ਦੀ ਭੁਰਜੀ, ਜਿਸ ਦਾ ਨਾਮ ਹੈ ਕਿ ਪਨੀਰ ਲਬਾਲਬ ਪੁਰਜੀ। ਤੇ ਆਓ ਇਸ ਦੀ recipe ਨੂੰ ਜਾਣਦੇ ਹਾਂ। ਪਨੀਰ ਲਬਾਲਬ ਪੁਰਜੀ ਬਣਾਉਣ ਦੇ ਲਈ ਮੈਂ ਇੱਥੇ ਕੜਾਈ ਗੈਸ ਤੇ ਰੱਖ ਦਿੱਤੀ ਹੈ ਤੇ ਇਸ ਦੇ ਵਿੱਚ ਇੱਕ ਕੜਛੀ ਦੇ ਕਰੀਬ ਦੇਸੀ ਘਿਓ ਪਾਉਂਦਾ। ਦੇਸੀ ਘਿਓ ਦੇ ਵਿੱਚ ਪਨੀਰ ਦੀ ਭੁਰਜੀ ਹੈ ਜਿਹੜੀ ਬਹੁਤ ਹੀ ਜ਼ਿਆਦਾ tasty ਬਣਦੀ ਹੈ।